ਮੇਰੀ ਭੈਣ ਨੇ ਕੱਪੜੇ ਵੀ ਪਾੜੇ। ਪੁਲਿਸ ਵਾਲਿਆਂ ਨੇ ਕਿਹਾ ਵੀ ਨਹੀਂ, ਤੁਹਾਡੇ ਕੋਈ ਕੱਪੜੇ ਨਹੀਂ ਪਾੜੇ, ਕੋਈ ਗੋਲੀ ਨਹੀਂ ਚਲਾਈ।
वाल्मीकि छत्री जो हमसे टकराएगा।
ਰਾਤ ਜਦੋਂ ਲੜਾਈ ਹੋਈ ਨਾ ਨਿੰਮੇ ਦੀ ਤੇ ਬੋਬੀ ਦੀ, ਇਹ ਇਹ ਲੜੇ ਤੇ ਬਾਅਦ ਚ ਸਾਡੇ ਘਰ ਆਏ ਆਏ ਨਜਾਇਜ਼ ਹੀ। ਫਿਰ ਆਣ ਕੇ ਇਹਨਾਂ ਨੇ ਫੈਰ ਵੀ ਕੱਢੇ ਆ, ਮੇਰੀ ਭੈਣ ਦੇ ਕੱਪੜੇ ਵੀ ਪਾੜੇ ਆ, ਮੇਰੇ ਵੀ ਪਾੜੇ ਆ, ਆਣ ਕੇ ਗਲ ਪਏ ਆ ਸਾਡੇ।
ਤੇ ਪੁਲਿਸ 'ਚ ਤੁਸੀਂ ਕੰਪਲੇਂਟ ਦਿੱਤੀ ਸਾਰੀ?
ਹਾਂਜੀ, ਰਾਤ ਆਏ ਆ, ਇਹਨਾਂ ਨੂੰ ਦਰਖਾਸਤ ਵੀ ਦਿੱਤੀ, ਦਰਖਾਸਤ ਵੀ ਇਹਨਾਂ ਦੇ ਕੋਲ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ।
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ? ਤੁਹਾਡੇ ਘਰ ਆ ਕੇ ਵੀ ਝਗੜਾ ਕੀਤਾ?
ਹਾਂਜੀ, ਘਰ ਆ ਕੇ ਝਗੜਾ ਕੀਤਾ। ਫਿਰ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਨਹੀਂ, ਤੁਹਾਡੇ ਕੋਈ ਕੱਪੜੇ ਨਹੀਂ ਪਾੜੇ, ਕੋਈ ਗੋਲੀ ਨਹੀਂ ਚਲਾਈ, ਪਰ ਦੋ ਫਾਇਰ ਕੱਢੇ, ਸਾਡੇ ਸਾਰੇ ਮੁਹੱਲੇ ਨੂੰ ਪਤਾ ਵਾ।
ਤੇ ਮਹੱਲੇ 'ਚ ਪੁਲਿਸ ਵਾਲਿਆਂ ਨੇ ਇਨਕੁਆਇਰੀ ਕੀਤੀ ਲੋਕਾਂ ਕੋਲ?
ਨਹੀਂ, ਕੋਈ ਨਹੀਂ ਕੀਤੀ ਇਨਕੁਆਰੀ, ਕੋਈ ਨਹੀਂ ਕੀਤੀ, ਨਹੀਂ ਕੀਤੀ।
ਮਹੱਲੇ 'ਚ ਪੁੱਛਗਿੱਛ ਨਹੀਂ ਕੀਤੀ ਕੋਈ?
ਮੰਗ ਹੀ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲੇ।
ਮੇਰਾ ਨਾਮ ਕੁਲਵਿੰਦਰ ਸਿੰਘ।
ਤੇ ਕੀ ਹੋਇਆ ਕੀ?
ਮੇਰਾ ਲੜਕਾ ਵਾ ਗੁਰਬੀਰ ਸਿੰਘ, ਉਹਦਾ ਯਾਰ ਦੋਸਤ ਆ ਆਪਣਾ ਰਾਜਾ। ਇਹ ਦੋਵੇਂ ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਣ ਡਏ ਸੀ। ਇਹ ਮੁੰਡਿਆਂ ਨੇ ਰਸਤੇ ਦੇ ਵਿੱਚ ਚੌਂਕ ਦੇ ਵਿੱਚ ਰੋਕ ਕੇ ਉਹਨਾਂ ਨੂੰ ਉਹ ਖੰਡੇ ਨਾਲ ਐਕਟਿਵਾ 'ਤੇ ਮਾਰਿਆ ਤੇ ਮੁੰਡਾ ਨੂੰ ਮਸਾਂ ਬਚਾ ਕੇ ਉਹਨੇ ਪਿੱਛ ਪਿੱਛੇ ਕਰ ਲਿਆ ਰਾਜੇ ਨੂੰ ਗੁਰਬੀਰ ਦੇ। ਤੇ ਉਹ ਬਾਅਦ ਦੇ ਵਿੱਚ ਇਹਨਾਂ ਕੀ ਆ, ਜੋ ਥੱਲੇ ਡਿੱਗੇ ਆ ਨਾ, ਇਹਨੇ ਮਗਰੋਂ ਮਾਰੀ ਗੋਲੀ, ਐਕਟਿਵਾ 'ਤੇ ਲੱਗੀ, ਉਹ ਨਿਸ਼ਾਨ ਵਿਖਾ ਦਿੰਦੇ ਆ, ਐਕਟਿਵਾ 'ਤੇ ਗੋਲੀ ਵੱਜੀ ਆ। ਜਦੋਂ ਇਹ ਭੱਜ ਗਏ ਆ, ਇਹ ਭੱਜੇ ਆ ਗਾੜੀ ਅੱਗੇ ਜਾ ਕੇ ਅਸੀਂ ਖਲੋਤੇ ਹਾਂ ਚੌਂਕ ਦੇ ਵਿੱਚ। ਅਸੀਂ ਅਸੀਂ ਖਲੋਤੇ, ਕੀ ਗੱਲ ਹੋਈ? ਕਹਿੰਦਾ ਪਾਪਾ ਵੱਢ ਵੱਢ ਦੇਣ ਲੱਗੇ ਸਾਨੂੰ। ਮੈਂ ਕਿਹਾ ਚਲੋ ਤੁਸੀਂ ਇਹਨਾਂ ਨੂੰ ਅਸੀਂ ਆਪਣੇ ਘਰ ਲੈ ਗਏ ਆ, ਅਸੀਂ ਆਪਣੇ ਘਰ ਇਹਨਾਂ ਨੂੰ ਬੰਦ ਕਰਤਾ ਵਾ, ਠੀਕ ਆ। ਉਹ ਤੇ ਬੰਦ ਕਰਕੇ ਤੇ ਅਸੀਂ ਥਾਣੇ ਆਏ ਆ। ਮੈਂ, ਮੇਰਾ ਵੱਡਾ ਬ੍ਰਦਰ, ਭਾਜੀ ਹੁਣੀ, ਅਸੀਂ ਆਏ ਚਾਰ ਪੰਜ ਜਣੇ ਥਾਣੇ ਆਏ ਕਿ ਭਾਜੀ ਆਹ ਗੱਲਬਾਤ ਹੋਈ ਆ। ਤੇ ਕਹਿੰਦਾ ਕੋਈ ਗੱਲ ਨਹੀਂ, ਅਸੀਂ ਮੌਕੇ ਜਾ ਕੇ ਵੇਖ ਲੈਂਦੇ ਹਾਂ। ਇਹਨਾਂ ਚਲੋ ਮੌਕੇ 'ਤੇ ਗਏ ਆ, ਸਾਹਿਬ ਹੁਣੀ ਗਏ ਆ, ਅਸ਼ਵਨੀ ਕੁਮਾਰ ਜੀ ਉਹ ਗਏ। ਉਹਨਾਂ ਮੌਕੇ ਜਾ ਕੇ ਕਹੀ ਹੁਣ ਡਰਦਾ ਮਾਰਾ ਇਹ ਨਹੀਂ ਕੋਈ ਕਹਿੰਦਾ ਗੋਲੀ ਚਲਾਈ ਆ। ਹੁਣ ਉਹਨਾਂ ਨੇ ਸਾਰੀ ਇਨਕੁਆਇਰੀ ਕਰ ਲਈ, ਆਂਢੀ ਗੁਆਂਢੀਆਂ ਤਿੰਨ ਬੰਦਿਆਂ ਨੇ ਕਿਹਾ ਗੋਲੀ ਚਲਾਈ ਹੈ ਜਦੋਂ ਗੋਲੀ ਚੱਲੀ ਆ, ਠੀਕ ਆ। ਇਹਨਾਂ ਨੇ ਕੋਈ ਉਹਦੇ ਵਿੱਚ ਪਾਇਆ ਨਹੀਂ ਆ। ਰਾਤ ਨੂੰ ਜਦੋਂ ਉਹਨਾਂ ਦੇ ਮੁੰਡੇ ਆ, ਸਾਡੇ ਮੁੰਡੇ ਆਪਣੇ ਘਰ ਖਲੋਤੇ ਆ, ਉਹਨਾਂ ਨੂੰ ਗੰਦੇ ਗੰਦੇ ਇਸ਼ਾਰਾ ਗਾਲਾਂ ਕੱਢ ਕੇ ਜਾਣ ਡਏ ਆ। ਫਿਰ ਉਹ ਕਹਿੰਦਾ ਤੁਸੀਂ ਵੇਖ ਲਓ। ਫਿਰ ਸਾਡੇ ਮੁੰਡੇ ਉਹਨਾਂ ਦੇ ਘਰ ਗਏ ਆ, ਇਹ ਉਹ ਉੱਤੋਂ ਪੱਥਰ ਚਲਾਉਂਦੇ ਰਹੇ, ਸਾਡੇ ਮੁੰਡੇ ਥੱਲੇ ਪੱਥਰ ਚਲਾਉਂਦੇ ਰਹੇ ਆ। ਮੋਟਰਸਾਈਕਲ ਉਹਨਾਂ ਆਪ ਸਾੜੇ ਆ, ਇਹ ਕਹਿੰਦੇ ਤੁਸੀਂ ਸਾੜੇ ਆ, ਸਾਡੇ ਮੁੰਡਿਆਂ ਨਾਲ ਮੋਟਰਸਾਈਕਲ ਪਾਤੇ ਆ ਇਹਨਾਂ ਨੇ ਸਾੜੇ, ਉਹਨਾਂ ਨੇ ਆਪ ਆ ਮੋਟਰਸਾਈਕਲ। ਆਪਣੇ ਗਲਤੀ ਪਰਚਾ ਆਪਣਾ ਤੇ ਸਾਡੇ ਦੇ ਪਰਚਾ ਜਾਂ ਬਣਦਾ, ਸਾਡੇ ਦਾ ਪਰਚਾ, ਸਾਡਾ ਪਰਚਾ ਨਹੀਂ ਕੱਟਿਆ ਗਿਆ, ਉਹਨਾਂ ਦਾ ਪਰਚਾ ਕਟਾ ਕੇ ਤੇ ਸਾਡੇ ਦੇ ਉਲਟੇ ਮੁੰਡੇ ਸਾਡੇ ਪਏ ਔੜੇ।
ਅੱਛਾ, ਕੰਪਲੇਂਟ ਲਿਖਾਉਣ ਤੁਸੀਂ ਗਏ, ਉਲਟਾ ਪਰਚਾ ਤਾਂ ਪਰਚਾ ਤੁਹਾਡੇ ਤੇ ਹੋ ਗਿਆ
ਹਾਂ ਹਾਂਜੀ, ਕੰਪਲੇਂਟ ਮੇਰੇ ਵੱਲੋਂ ਲਿ- ਲਿ- ਲਿਖਾਈ ਹੈ ਕੁਲਵਿੰਦਰ ਸਿੰਘ ਵੱਲੋਂ, ਉਲਟਾ ਪਰਚਾ ਸ- ਸ- ਸਾਡੇ ਵੱਲ ਮੇ- ਮੇਰੇ ਬੱਚਿਆਂ ਦੇ ਪਰਚਾ ਹੋ ਗਿਆ।
ਤੇ ਪਰਚਾ ਵੀ ਤੁਹਾਡੇ ਵੱਲ ਹੀ ਹੋਇਆ।
ਸਾਨੂੰ ਅੱਠ ਵਜੇ ਚੁੱਕ ਲੈਂਦੇ, ਦਸ ਵਜੇ ਚੁੱਕ ਲੈਂਦੇ, ਕਦੀ ਦਸ ਵਜੇ ਆ ਜਾਓ ਰਾਤ ਨੂੰ, ਕਈ ਸਵੇਰ ਸਾ ਲੈਂਦੇ, ਕਈ ਰਾਤ ਨੂੰ ਛੱਡਦੇ ਆ। ਰੋਜ਼ ਅਸੀਂ
ਮਤਲਬ ਕੰਪਲੀਟਡ ਵੀ ਤੁਸੀਂ ਤੇ ਪਰਚਾ ਵੀ ਤੁਹਾਡੇ ਤੇ ਹੀ, ਤੇ ਦੂਜੀ ਪਾਰਟੀ ਤੇ ਪਰਚਾ ਨਹੀਂ ਆਇਆ?
ਪਰਚਾ ਸਾਡੇ ਤੇ। ਨਹੀਂ ਨਹੀਂ, ਦੂਜੀ ਪਾਰਟੀ ਪਾਰਟੀ 'ਚ ਪਰਚਾ ਕੋਈ ਨਹੀਂ। ਇਹ ਮੁੰਡੇ ਪੇਸ਼ ਕਰਾਓ, ਉਹ ਮੁੰਡੇ ਪੇਸ਼ ਹੋਣਗੇ ਤੇ ਪਰਚਾ ਪਰਚਾ ਦੱਸੋ, ਮੁੰਡੇ ਪੇਸ਼ ਹੁੰਦੇ ਹੁੰਦਾ, ਮੁੰਡੇ ਚੁੱਕ ਲਓ, ਚੁੱਕੇ ਜਾਂਦੇ ਤੁਹਾਡੇ ਕੋਲ ਮੁੰਡੇ।
ਹੁਣ ਤੁਹਾਡੇ ਮਤਲਬ ਪੁਲਿਸ ਨਹੀਂ ਕਾਰਵਾਈ ਕਰ ਰਹੀ?
ਕੋਈ ਕਾਰਵਾਈ ਨਹੀਂ ਸਾਡੀ, ਸਾਡੀ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਤੇ ਪੁਲਿਸ ਨੇ ਤੁਹਾਨੂੰ ਆਸ਼ਵਾਸਨ ਕੀ ਦਿੱਤਾ?
ਆਸ਼ਵਾਸਨ ਇਹੋ ਦੇ- ਦਿੰਦੇ ਤੁਸੀਂ ਮੁੰਡੇ ਪੇਸ਼ ਕਰਾਓ। ਮੁੰਡੇ ਕਹਿੰਦੇ ਪਹਿ- ਪਹਿਲਾਂ ਪਾਪਾ ਉਹਨਾਂ ਦੇ ਪਰਚਾ ਕਰੋ, ਅਸੀਂ ਪੇਸ਼ ਹੋ ਜਾਵਾਂਗੇ। ਉਹਨਾਂ ਦਾ ਪਰਚਾ ਕੱਟੋ ਜਿਹੜਾ ਉਹਨਾਂ ਦਾ ਬਣਦਾ ਵਾ, ਸਾਨੂੰ ਦੱਸ ਦਿਓ, ਅਸੀਂ ਪੇਸ਼ ਹੋ ਜਾਂਦੇ ਹਾਂ।
ਠੀਕ ਹੈ, ਤੁਹਾਡੇ ਮੁੰਡੇ ਹਲੇ ਇੱਥੇ ਥਾਣੇ 'ਚ ਹੀ ਆ ਕਿ ਉਹ ਠੀਕ ਹੈ ਜੀ,
ਗਾਮਸ਼ਾਹੀ ਆ ਮੁੰਡੇ ਇਹ ਸਾਨੂੰ। ਹਾਂ, ਫਿਲਹਾਲ ਗਾਮਸ਼ਾਹੀ ਡਰਦੇ ਮਾਰੇ ਉਹ ਕਿ ਪਤਾ ਨਹੀਂ ਇਹਨਾਂ ਹੁਣ ਕੀ ਕਰਨਾ ਵਾ, ਪੁਲਿਸ ਚੁੱਕੂਗੀ, ਪੁਲਿਸ ਨੇ ਕੀ ਕਰਨਾ।
ਤੇ ਜਿਹੜਾ ਝਗੜਾ ਹੈ ਕੋਈ ਪੁਰਾਣੀ ਰੰਜਿਸ਼ ਕਰਕੇ ਜਾਂ ਵੈਸੇ ਹੀ?
ਇਹ ਕੋਈ ਅੱਗੇ ਅੱਗੇ ਵੀ ਇਹਨਾਂ ਨੇ ਕਰਾਇਆ ਉਦੋਂ ਵੀ ਇਹਨਾਂ ਦਾ ਮਹੱਲੇ, ਸਾਰੇ ਮਹੱਲੇ ਤੋਂ ਤੁਸੀਂ ਇਨਕੁਆਇਰੀ ਕਰ ਲਓ, ਮੀਡੀਆ ਕਰ ਲੇ ਕਿ ਇਹਨਾਂ ਨਾਲ ਪਿਛਲੀ ਵਾਰੀ ਇਹਨਾਂ ਨੇ ਗ- ਗਲਤ ਫਹਿਮੀ ਨਾਲ ਤੋਰ ਕੇ, ਪਿਛਲੀ ਵਾਰੀ ਗਲਤ ਫਹਿਮੀ ਤੋਰ ਲਏ, ਹੁਣ ਮਹੱਲਾ ਇਹਨਾਂ ਆਂਢੀ ਗੁਆਂਢੀ ਕੋਈ ਤੁਰਦਾ ਇਹਨਾਂ ਨਾਲ, ਜੇ ਤੁਰ ਜਾਏਗਾ ਤਾਂ ਜੋ ਜੋ ਸਜ਼ਾ ਮੈਂ ਮੈਂ ਭੁਗਤਾਂਗਾ। ਜੇ ਇਹਨਾਂ ਦੇ ਆਂਢੀ ਗੁਆਂਢੀ ਕੋਈ ਤੁਰ ਜੇ ਇਹਨਾਂ ਦੇ ਨਾਲ। ਪਿਛਲੀ ਵਾਰ ਮਹੱਲਾ ਇਕੱਠਾ ਕਰਕੇ ਇਹਨਾਂ ਧਰਨਾ ਲਾ ਕੇ ਪਰਚਾ ਕਰਾਇਆ ਸੀ ਸਾਡੇ ਤੇ।
ਮੰਗ ਕੀ ਕਰਦੇ ਤੁਸੀਂ?
ਅਸੀਂ ਇਹੋ ਮ- ਜਿਹੜਾ ਜਿਹੜਾ ਪਰਚਾ ਹੈਗਾ ਵਾ ਸਾਡਾ, ਜੇ ਸਾਡੇ ਤੇ ਰਾਈਟ ਬਣਦਾ, ਸਾਡੇ ਮੁੰਡਿਆਂ ਤੇ ਇਹਨਾਂ ਘਰ ਜਾ ਕੇ ਚਲਾਈ ਆ, ਜੇ ਸਾਡਾ ਰਾਈਟ ਆ ਕਿ ਸਾਡੇ ਬ- ਬੱਚਿਆਂ ਤੇ ਗੋਲੀਆਂ ਮਾਰੀਆਂ, ਉਹਨਾਂ ਦੇ ਪਰਚਾ ਕੱਟਿਆ ਜਾਵੇ।
ਤੁਹਾਡਾ ਮਤਲਬ ਪੁਲਿਸ ਕਾਰਵਾਈ ਕਰੇ, ਜਿਹੜਾ ਦੋਸ਼ੀ ਉਹਦੇ ਖਿਲਾਫ ਕਰੇ,
ਦੋਸ਼ੀ ਆਹ ਕਾਰਵਾਈ ਕਰੇ। ਇਹ ਜਿਹੜਾ ਦੋਸ਼ੀ ਹੈਗਾ ਤੇ ਕ- ਕ- ਜੇ ਸਾਡੇ ਬੱਚੇ ਦੋਸ਼ੀ ਆ, ਉਹਨਾਂ ਦੇ ਘਰ ਤੁਸੀਂ ਪਰਚੇ ਪਾਏ ਆ, ਜਿਹੜੇ ਉਹ ਦੋਸ਼ੀ ਹੈਗੇ ਆ ਉਹਨਾਂ ਦੇ ਪਰਚੇ ਪਾ ਦਿਓ।
ਤੁਹਾਡਾ ਮਤਲਬ ਪੁਲਿਸ ਵੈਰੀਫਿਕੇਸ਼ਨ ਨਹੀਂ ਕਰ ਰਹੀ ਪ੍ਰੋਪਰ?
ਨਹੀਂ, ਨਹੀਂ ਕਰਦੀ ਪਈ, ਵਨ ਸਾਈਡਡ ਹੋਣ ਡਈ ਆ।
ਥਾਣੇ ਦੇ ਬਾਹਰ ਆਇਆ ਜੀ, ਇਹ ਆਪਣੇ ਕੁਲਵਿੰਦਰ ਸਿੰਘ ਜੀ ਆਪਣੇ ਭਰਾ ਵਾ ਆਪਣੇ, ਇਹਨਾਂ ਨੇ ਸਾਨੂੰ ਬੁਲਾਇਆ ਸੀ ਇਹ, ਠੀਕ ਹੈ। ਮੈਂ ਆਪਣੀ ਜਥੇਬੰਦੀਆਂ ਨੂੰ ਬੁਲਾ ਕੇ ਇਹਨਾਂ ਨਾਲ ਤੁਰਿਆ ਜੀ, ਠੀਕ ਜੀ। ਇਹਨਾਂ ਦਾ ਇਹ ਚੱਕਰ ਹੈਗਾ ਸੀ, ਇਹਨਾਂ ਦੇ ਮੁੰਡਿਆਂ ਦੇ ਨਾਲ ਨਜਾਇਜ਼ ਪਰਚਾ ਕਰ ਦਿੱਤਾ ਉਹਨਾਂ ਦੇ। ਦੂਜੀ ਪਾਰਟੀ ਆਣ ਕੇ ਇੱਕ ਉਹਨਾਂ ਦਾ ਖਤਰਾ ਸੀ ਇਹਨਾਂ ਕੋ, ਇਹਨਾਂ ਦਾ ਮੁੰਡੇ ਦਾ ਪੁਰਾਣੀ ਰੰਜਿਸ਼ ਸੀ ਛੇ ਮਹੀਨੇ ਪਹਿਲੇ। ਉਹ ਮੁੰਡੇ ਸ਼ਹੀਦਾਂ ਵਾਲੇ ਮੱਥਾ ਟੇਕਣ ਆਏ, ਇਹਨਾਂ ਨੇ ਜਾ ਕੇ ਤੇ ਉਹਨਾਂ ਦਾਤਰ ਦੁੱਤਰ ਮਾਰੇ ਆ ਤੇ ਫਿਰ ਗੋਲੀਆਂ ਚਲਾਈਆਂ ਵਾ। ਇਹ ਵਿਚਾਰੇ ਇੱਥੇ ਆ ਗਏ ਆ ਆਪਣਾ ਪਰਚਾ ਰਿਪੋਰਟ ਲਿਖਾਣ, ਪੁਲਿਸ ਨੇ ਰਿਪੋਰਟ ਲਿਖ ਲਈ ਆ, ਪਰ ਉਲਟ ਇਹਨਾਂ ਤੇ ਪਰਚਾ ਕਰ ਦਿੱਤਾ ਗਿਆ ਵਾ। ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਆਪਾਂ ਉਹਦੇ ਸੰਬੰਧ 'ਚ ਆਪਾਂ ਆਏ ਆ, ਐਸਐਚਓ ਸਾਹਿਬ ਨੂੰ ਮਿਲਾਂਗੇ, ਫਿਰ ਆਪਾਂ ਨਹੀਂ ਕੁਝ ਕਰਨਗੇ ਫਿਰ ਆਪਾਂ ਧਰਨਾ ਲਾਵਾਂਗੇ।
ਤੁਹਾਨੂੰ ਲੱਗਦਾ ਕਿ ਪੁਲਿਸ ਵੈਰੀਫਿਕੇਸ਼ਨ ਨਹੀਂ ਕਰ ਰਹੀ ਚੰਗੀ ਤਰ੍ਹਾਂ, ਜੇ ਕੋਈ ਵੈਰੀਫਾਈ?
ਨਾ ਜੀ ਨਾ, ਕੁਝ ਨਹੀਂ ਕਰ ਰਹੀ, ਇੱਕ ਤਰਫੀ ਪ- ਪਰਚਾ ਕੀਤਾ ਉਹਨਾਂ ਨੇ।
ਠੀਕ ਹੈ ਜੀ।
ਠੀਕ ਨਾ ਠੀਕ ਜੀ।
ਸਾਨੂੰ ਜਦੋਂ ਮਰਜ਼ੀ ਚੁੱਕ ਕੇ ਲੈ ਜਾਂਦੇ, ਜਦੋਂ ਰਾਤ ਨੂੰ ਲੈਂਦੇ, ਦਿਨੇ ਜਾਂਦੇ, ਕੱਲ ਰਾਤ ਨੂੰ ਲੈਣ ਦਾ ਘੰਟਾ ਬਣਾ ਕੇ ਫਿਰ।
ਮੰਗ ਇਹੀ ਕਰਦੇ ਆ ਜੀ, ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਕੀਤੀ ਕਾਰਵਾਈ ਆ ਉਹਨਾਂ ਤੇ ਪਰਚਾ ਕੀਤਾ ਜਾਵੇ ਜਿਹੜੇ
ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਵੇ, ਸਾਡੇ ਦੇ ਬੰਦੀ ਸਾਡੇ ਤੇ ਕੀਤੀ ਜਾਵੇ, ਉਹਨਾਂ ਦੀ ਬੰਦੀ ਉਹਨਾਂ ਦੇ ਕੀਤੀ ਜਾਵੇ।
ਕਿਉਂਕਿ ਦੋਸ਼ੀ ਤੇ ਉਹ ਆ, ਉਲਟ ਬੰਦਾ ਬੱਚੇ ਸਾਡੇ ਮਾਰਦੇ ਲੱਗੇ ਸੀ ਤੇ ਉਲਟ ਪਰਚਾ ਵੀ ਸਾਡੇ ਬੱਚਿਆਂ ਤੇ ਕਰਵਾ ਦਿੱਤਾ ਗਿਆ ਜੀ। ਤੁਸੀਂ ਗੱਡੀ ਦੇ ਫੋਟੋਆਂ ਖਿੱਚ ਸਕਦੇ ਜੀ, ਐਕਟਿਵਾ ਹੈਗੀ ਹੈ ਵਾਈਟ ਕਲਰ ਦੀ।
ਕਿਹੜੀ ਗੱਡੀ? ਠੀਕ ਹੈ ਜੀ। ਕੀਤੀ ਗਈ, ਇਹਨਾਂ ਦੇ ਬੱਚਿਆਂ ਤੇ ਹਮਲਾ ਆਇਆ ਤੇ ਪੁਲਿਸ ਵੱਲੋਂ ਕਹਿੰਦੇ ਕੋਈ ਕਾਰਵਾਈ ਨਹੀਂ ਹੋਈ, ਉਲਟਾ ਉਹਨਾਂ ਦੇ ਪਰਚਾ ਕਰ ਦਿੱਤਾ ਗਿਆ।
ਦੋਨਾਂ ਪਾਰਟੀਆਂ ਦਾ ਹੋਇਆ ਜੀ, ਇੱਕ ਪਾਰਟੀ ਨੇ ਪਹਿਲਾਂ ਕੀਤਾ, ਦੂਜੀ ਪਾਰਟੀ ਨੇ ਉਹ ਦੂਜੇ ਬੰਨੇ ਕੀਤਾ। ਉਹ ਜੋ ਵੀ ਬਣਦੀ ਉਹ ਕਾਰਵਾਈ ਕਾਨੂੰਨ ਅਨੁਸਾਰ ਕਰਾਂਗੇ ਜੀ।
ਉਹ ਕਹਿੰਦੇ ਕੰਪਲੇਂਟਡ ਵੀ ਇਹੀ ਹੈਗੀ ਹੈ ਤੇ ਪਰਚਾ ਵੀ ਸਾਡੇ ਤੇ ਕੀਤਾ ਤੇ ਪੁਲਿਸ ਨੇ ਵੈਰੀਫਾਈ ਵੀ ਨਹੀਂ ਕੀਤਾ ਕੇਸ ਨੂੰ ਚੰਗੀ ਤਰ੍ਹਾਂ।
ਤੁਸੀਂ ਤੁਹਾਡੇ ਮੀਡੀਆ ਦੇ ਵਿੱਚ ਵੇਖਿਆ ਹੀ ਆ ਤੁਸੀਂ ਮੋਟਰਸਾਈਕਲ ਜਿਹੜੇ ਸੜੇ।
ਹਾਂਜੀ, ਐਕਟਿਵਾ ਵੀ ਟੁੱਟੀ।
ਝਗੜਾ ਦੋਵਾਂ ਦਾ ਵਿੱਚ ਹੋਇਆ। ਬਿਲਕੁਲ, ਉਹ ਵੀ ਕਾਰਵਾਈ ਕਰਾਂਗੇ ਜੀ ਜੋ ਬਣਦੀ।
ਠੀਕ ਸਰ, ਕੋਈ ਅਰੈਸਟ ਵਗੈਰਾ ਪਾਈ ਹੈ ਇਹਦੇ ਵਿੱਚ ਹਾਲੇ?
ਨਹੀਂ ਜੀ, ਅਜੇ ਕੋਈ ਨਹੀਂ।